ਦੋਸਤੋ, ਅੱਜ ਦੀ ਵੀਡੀਓ ਵੀ ਤੁਹਾਡੇ ਨਾਲ ਵੱਖਰੇ ਢੰਗ ਨਾਲ ਸਾਂਝੀ ਕਰਨੀ ਹੈਗੀ। ਇੱਕ ਤਾਂ ਵੀਰ ਨੇ ਬੁਲਟ ਜਿਹੜਾ ਸੇਲ ਕਰਨਾ ਹੈ, ਹਾਲਾਂਕਿ ਇਸ ਨੂੰ ਹਾਲਤ ਨਵੇਂ ਵਰਗੀ ਲੱਗੂਗੀ, ਪਰ ਹਾਲਾਂਕਿ ਹੈ ਇਹ ਮਤਲਬ ਪੁਰਾਣਾ, ਪਹਿਲੇ ਨਾਮ ਤੇ ਆ। ਫੌਜੀ ਵੀਰ ਰਿਟਾਇਰ ਹੋਏ ਨੇ, ਉਹਨਾਂ ਕੋਲ ਜਿਹੜਾ ਬੁਲਟ ਇਹ ਵਿਕਰੀ ਲਈ ਆ। ਤੇ ਇੱਕ ਤੁਹਾਨੂੰ ਦਿਖਾਵਾਂਗੇ ਨਾਲ ਆਪਾਂ ਬਾਈ ਦਾ ਬਹੁਤ ਸ਼ੌਂਕ ਨਾਲ ਸਾਂਭਿਆ ਹੋਇਆ ਮੁਰ੍ਹਾ ਨਸਲ ਦਾ ਕੱਟਾ ਚੰਗੇ ਰਿਕਾਰਡ ਦਾ। ਦੋ ਨਗ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜਾ ਭਰਾ ਜਿਹੜਾ ਵੀ ਨਗ ਖਰੀਦੂਗਾ ਕਿਸੇ ਵੀ ਢੰਗ ਨਾਲ ਤਸੱਲੀ ਕਰ ਸਕਦਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਕੀ ਡਿਟੇਲ ਆ, ਕਿਹੜਾ ਪਿੰਡ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਮੇਰਾ ਨਾਮ ਹੈ ਰਣਧੀਰ ਸਿੰਘ, ਪਿੰਡ ਉਗੋਕੇ।
ਹਾਂਜੀ। ਜੀ।
ਤੇ ਮੋਬਾਈਲ ਨੰਬਰ ਮੇਰਾ ਪਚਾਨਵੇਂ ਜ਼ੀਰੋ ਬਾਰਾਂ ਉੱਨੀ ਤਿੰਨ ਸੌ ਸੈਂਤੀ।
ਤਹਿਸੀਲ ਤਪਾ। ਹਾਂਜੀ। ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹਦੇ ਬਾਅਦ ਤਪੇ ਤੋਂ ਪੱਖੋ ਕੈਂਚੀ ਜਾਵਾਂਗੇ, ਰਸਤੇ 'ਚ ਮੌੜ ਨਾਭੇ ਦੇ ਨੇੜੇ ਉਗੋਕੇ ਪਿੰਡ ਆ ਗਿਆ ਨਾ।
ਉਗੋਕੇ ਪਿੰਡ, ਹਾਂ ਮਸ਼ਹੂਰ ਆ ਜੀ, ਐਮ ਐਲ ਏ ਲਾਭ ਸਿੰਘ ਉਗੋਕੇ ਵਾਲਾ ਪਿੰਡ।
ਉਗੋ ਹਾਂ, ਐਮ ਐਲ ਏ ਲਾਭ ਸਿੰਘ ਉਗੋਕੇ ਇੱਥੋਂ ਦੇ ਨੇਗੇ।
ਹਾਂਜੀ।
ਤੇ ਆਪਾਂ ਪਹਿਲਾਂ ਬਾਈ ਆਰਮੀ 'ਚ ਸੀਗੇ, ਹੁਣ ਰਿਟਾਇਰ ਹੋ?
ਹਾਂਜੀ, ਆਰਮੀ ਜੀ। ਹਾਂਜੀ।
ਠੀਕ ਆ। ਤੇ ਜਿਹੜਾ ਇਹ ਬੁਲਟ ਆਪਾਂ ਸੇਲ ਕਰਨਾ ਗਾ, ਕਿੰਨਵੇਂ ਨਾਮ ਤੇ ਆ?
ਇਹ ਮੇਰੇ ਨਾਂ ਤੇ ਆ, ਪਹਿਲੇ ਨਾਂ ਤੇ।
ਪਹਿਲੇ ਨਾਮ ਤੇ। ਤੁਸੀਂ ਆਪ ਹੀ ਕਢਾਇਆ ਸੀ ਬਿਲਕੁਲ ਨਵਾਂ?
ਹਾਂਜੀ। ਆਪ ਹੀ ਕਢਾਇਆ ਸੀ, ਕੈਸ਼ ਕਢਾਇਆ ਸੀ।
ਕੈਸ਼ ਕਢਾਇਆ, ਕੋਈ ਉਹ ਸੀ ਮਤਲਬ ਕਿਸ਼ਤ ਵਗੈਰਾ ਕੁਛ ਨਹੀਂ ਸੀ, ਲੋਨ ਵਗੈਰਾ?
ਨਾ ਨਾ, ਕੁਛ ਨਹੀਂ, ਕੁਛ ਨਹੀਂ, ਕੈਸ਼।
ਠੀਕ। ਕਿਹੜਾ ਮਾਡਲ ਹੈ ਇਹ?
ਇਹ ਬਾਈ ਬਾਈ ਮਾਡਲ ਹੈ, ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਬਾਈ।
ਪੰਜ ਤਰੀਕ ਸੱਤਵਾਂ ਮਹੀਨਾ ਦਾ ਦੋ ਹਜ਼ਾਰ ਬਾਈ ਨੂੰ।
ਹਾਂਜੀ, ਇਹ ਦੋ, ਹਾਂਜੀ, ਦੋ ਪੈਂਹਠ ਦਾ ਬਾਈ ਕਢਾਇਆ ਸੀ ਨਗਦ ਕੈਸ਼।
ਤੇ ਹੁਣ ਚੱਲਦਾ ਪੱਚੀ ਨਾਲ ਦਾ ਦੋ ਪੈਂਹਠ ਦਾ। ਹੁਣ ਤਿੰਨ ਸਾਲ ਚੱਲਿਆ ਵਾ ਇਹ।
ਹਾਂਜੀ। ਹਾਂਜੀ।
ਤੇ ਇਸ ਟਾਈਮ ਮੀਟਰ ਕਿੰਨਾ ਚੱਲ ਗਿਆ ਇਹਦਾ?
ਇਹ ਚੱਲਿਆ ਹੀ ਥੋੜ੍ਹਾ ਖੜਾ ਹੀ ਹੈ ਜੀ, ਅੱਠ ਹਜ਼ਾਰ ਚੱਲਿਆ ਟੋਟਲ।
ਚੱਲਦੀ ਸੋਚੋ ਤੁਸੀਂ। ਹਾਂ, ਸੁਣ ਆਪਾਂ ਚੱਲਦੀ ਬੁਲਟ ਦੀ ਪਹਿਲਾਂ ਆਵਾਜ਼ ਚੈੱਕ ਕਰ ਸਕਦੇ ਹੋ ਮਿੱਤਰੋ।
ਆਹ ਚੁਰਾਸੀ ਚੁਰਾਸੀ ਸੌ
ਤੇ ਹੋ ਗਿਆ ਜੀ ਮੀਟਰ ਆਹ ਦੇਖ ਸਕਦੇ ਹੋ ਜੀ। ਹੂੰ ਠੀਕ ਹੈ ਜੀ। ਤੇ ਥੋੜ੍ਹੇ ਜਿਹਾ ਮੀਟਰ ਚੱਲਿਆ ਵਾਗਾ, ਪਹਿਲੇ ਨਾਂ ਤੇ ਮੋਟਰਸਾਈਕਲ ਜਿਹੜਾ ਖੜਾ ਗਾ। ਤੇ ਕੋਈ ਉਹ ਬਾਅਦ ਚ ਡੈਂਟ ਵੈਂਟ ਤਾਂ ਨਹੀਂ ਕਰਵਾਇਆ ਆਪਾਂ ਦਾ ਕੁਛ ਵੀ?
ਕੁਛ ਨਹੀਂ ਬਈ।
ਠੀਕ ਆ। ਤੇ ਤੁਸੀਂ ਆਪ ਹੀ ਖੁਦ ਹੀ ਚਲਾਇਆ ਗਾ?
ਹਾਂ, ਬੇਟੇ ਨੇ ਚਲਾਇਆ ਜੀ, ਬਸ ਆਈਲਟਸ ਕੀਤੀ ਸੀ ਉਹਨੇ, ਬੇਟਾ ਬਾਹਰ ਆ।
ਅੱਛਾ, ਉਹ ਚਲੇ ਗਏ, ਬਾਹਰ ਚਲੇ ਗਏ।
ਹਾਂ, ਦੋ ਸਾਲ ਹੋ ਗਏ ਉਹਨਾਂ ਨੂੰ।
ਠੀਕ ਆ। ਤੇ ਹੁਣ
ਮੈਂ ਤਾਂ ਉਹ ਸਕੂਟਰੀ ਚਲਾਉਂਦਾ, ਐਕਟਿਵਾ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਅੱਜ ਦੀ ਕਿਹੜੀ ਫਿਰ ਆਪਾਂ ਹੁਣ ਇਹ ਕਿੰਨੇ ਚ ਸੇਲ ਕਰ ਦਿਆਂਗੇ?
ਇਹ ਬਾਈ ਆਪਣਾ ਇੱਕ ਪਚਾਸੀ ਸੀ ਇਹਦਾ ਰੇਟ, ਆਪਾਂ ਊਂ ਦੇ ਦਾਂਗੇ ਇੱਕ ਸੱਤਰ ਸੱਤਰ ਤੱਕ ਛੱਡ ਦਾਂਗੇ।
ਬਾਕੀ ਮੌਕੇ ਤੇ ਹੋਰ ਤਾਂ ਹੋਰ ਐਡਜਸਟਮੈਂਟ ਹੋ ਜੂਗੀ।
ਹਾਂ, ਹੋ ਜੂਗੀ।
ਇੱਕ ਪਚਾਸੀ ਬਾਈ ਨੇ ਡਿਮਾਂਡ ਕੀਤੀ ਆ ਤੇ ਉਹ ਚੋਂ ਪੰਦਰਾਂ ਹਜ਼ਾਰ ਬਾਈ ਨੇ ਮੌਕੇ ਤੇ ਲੈਸ ਕੀਤਾ। ਇੱਕ ਸੱਤਰ ਫਿਲਹਾਲ ਦੀ ਕਿਹੜੀ ਇਹਦਾ ਰੇਟ ਰਹਿ ਗਿਆ ਤਾਂ, ਤੇ ਇਹਦੇ ਵਿੱਚੋਂ ਥੋੜ੍ਹਾ ਬਹੁਤਾ ਹੋਰ ਅੱਗਾ ਪਿੱਛਾ ਨਾ ਹੋ ਜਾਊਗਾ।
ਹਾਂ, ਉਹ ਕੋਈ ਨਹੀਂ, ਕਰ ਲਾਂਗੇ।
ਠੀਕ ਹੈ। ਤੇ ਅਲਾਏ ਵੀਲ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਬੁਲਟ ਦੇ, ਬਹੁਤ ਜਿਹੜੇ ਚੰਗੇ ਅਲਾਏ ਵੀਲ ਪਾਏ ਹੋਏ ਨੇਗੇ। ਇੱਥੋਂ ਫਰੰਟ ਤੋਂ ਤੁਸੀਂ ਜਿਹੜੇ ਦੇਖ ਸਕਦੇ ਹੋਗੇ। ਚਲੋ ਬਾਕੀ ਹੈ ਕਲਾਸੀਕਲ ਤਿੰਨ ਸੌ ਪੰਜਾਹ ਦੇ ਵਿੱਚ ਆ ਗਿਆ ਇਹ।
ਆਹ ਅਲੱਗ ਪਾਈ ਸੀ ਸੀਟ ਸਤਾਈ ਸੌ ਪੰਜਾਹ ਦੀ।
ਅੱਛਾ ਜੀ।
ਇਹ ਅਲੱਗ ਉਹਦਾ ਡੰਡਾ ਜਿਹਾ ਦਿੱਤਾ ਸੀ ਉਹਨਾਂ ਨੇ, ਉਹ ਕਢਾਤਾ ਸੀ ਉੱਥੇ।
ਹੂੰ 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 ਹੂੰ
ਲਾਈ ਵੀ ਲਾ ਚੱਕੇ ਸੀਗੇ ਉਹਨਾਂ ਨੇ, ਕੱਢ ਲਏ ਸੀ ਅੱਠ ਸੌ ਚ ਕੱਟ ਕੇ ਇਹ ਪਵਾਏ ਸੀ ਅਲੱਗ।
ਅੱਛਾ ਅੱਛਾ, ਇੱਕ ਚੱਕੇ ਬਦਲਾ ਸੀ ਅਲਾਏ ਵੀਲ ਤੇ ਇੱਕ ਸ਼ੀਟ ਸੀ ਆਪ ਬਾਅਦ ਚ ਨਾਲ ਦੀ ਏਜੰਸੀ ਚੋਂ।
ਹਾਂ, ਉੱਥੋਂ ਹੀ ਪਵਾਏ, ਏਜੰਸੀ ਦੇ ਹੀ ਹੈ ਜੀ ਇਹ ਸਾਰੇ।
ਠੀਕ ਹੈ, ਠੀਕ ਹੈ। ਲੈ ਤੁਹਾਨੂੰ ਇੱਥੋਂ ਨੇੜੇ ਹੋ ਕੇ ਕੋਈ ਸਕ੍ਰੈਚ ਵਗੈਰਾ ਤਾਂ ਨਹੀਂ ਹੈਗਾ ਵੀਰੇ ਕੋਈ?
ਕੁਛ ਨਹੀਂ ਬਈ, ਚੈੱਕ ਕਰ ਸਕਦੇ।
ਹੂੰ ਬਿਲਕੁਲ ਪਹਿਲੇ ਨਾਂ ਤੇ, ਤੇ ਪਹਿਲੇ ਇੱਕ ਹੀ ਹੱਥ ਚੱਲਿਆ ਵਾਗਾ। ਬਾਕੀ ਸਾਫ ਸੁਥਰਾ ਬੜਾ ਬੁਲਟ। ਤੇ ਬਾਈ ਇੱਕ ਵਾਰੀ ਸੈਲਫ ਦੁਬਾਰਾ ਫੇਰ ਮਾਰ ਦੇ, ਸੈਲਫ ਸਟਾਰਟ ਹੈਗਾ।
ਜਿਹੜਾ ਪਹਿਲੀ ਜਿਹਦੀ ਸੈਲਫ ਤੇ ਸਟਾਰਟ ਹੁੰਦਾ ਹੈਗਾ। ਤੇ ਬਾਕੀ ਬਾਈ ਨੇ ਆਪਾਂ ਕਹਦੇ ਵੀ ਉੱਥੋਂ ਬਾਏ ਬਣਾ ਲਈ, ਬਾਏ ਵੀ ਕੁਛ ਨਹੀਂ ਬਣਾਇਆ, ਜਿਵੇਂ ਹੈ ਓਰੀਜਨਲ ਕੰਪਨੀ ਦਾ ਉਦਾਂ ਹੀ ਜਿਹੜਾ ਹੈ। ਬਾਈ ਕਰੋ ਸਿੱਧਾ ਜਿਹਾ ਬੁਲਟ, ਸਿੱਧਾ ਸਿੱਧਾ ਕਰੋ, ਦਿਖਾ ਦਈਏ। ਇੱਥੋਂ ਤੁਹਾਨੂੰ ਇੰਜਨ ਦੀ ਸਾਫ ਸਫਾਈ ਦਿਖਾ ਦਿੰਦੇ ਹਾਂ। ਬਿਲਕੁਲ ਐ ਮੰਨ ਕੇ ਜੋ ਵੀ ਨਵਾਂ ਬੁਲਟ ਹੀ ਹੈਗਾ ਨਾ, ਬਾਕੀ ਹਾਂ ਖੜਾ ਹੀ ਹੈਗਾ।
ਇਹਦਾ ਬਸ ਖੜਾ ਆ ਬੇਟਾ ਪਾ ਕੇ ਬਾਹਰ ਆ।
ਤੇ ਇੱਥੋਂ ਆਹ ਚੀਜ਼ ਦੇਖ ਸਕਦੇ ਹੋਗੇ। ਤੇ ਇੱਕ ਸੱਤਰ ਤੁਹਾਡਾ ਡਿਮਾਂਡ ਹੈ ਜਿਹੜੀ ਕੀਤੀ ਆ ਬਾਈ ਨੇ, ਬਾਕੀ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ। ਤੇ ਕੱਟਾ ਹੈ ਫਿਰ ਆਪਾਂ ਵੀ ਹੁਣ ਆਪਾਂ ਕੱਟੇ ਵਾਲੇ ਪਾਸੇ ਚੱਲ ਗਏ।
ਹੈ ਆ ਜਾਓ।
ਤੇ ਆਹ ਮਿੱਤਰੋ ਤੁਹਾਨੂੰ ਦਿਖਾਉਣਾ ਆਪਾਂ ਕੱਟਾ ਬਾਈ ਦਾ ਬੜੇ ਸ਼ੌਂਕ ਨਾਲ ਸਾਂਭਿਆ ਹੋਇਆ।
ਇੱਕ ਇੱਕ ਸਾਲ ਦਾ ਬਾਈ।
ਇੱਕ ਸਾਲ ਪੁੱਤ ਜੀ, ਠੀਕ।
ਹਾਂ,
ਤੇ ਇਹ ਕਿਹੜੇ ਸੀਮਨ ਦਾ ਜੀ? ਇਹ ਚੇਤਨ ਦਾ ਹੈਗਾ ਇਹ।
ਇਹ ਚੇਤਨ ਦਾ ਜੀ। ਹਾਂ, ਆਹ ਸੀ ਮਾਂ ਇਹਦੀ।
ਤੇ ਮਾਂ ਇਹਦੀ ਕਿਹੜੀ ਹੈਗੀ? ਮਾਂ ਇਹਦੀ ਆ ਝੋਟੀ ਖੜੀ ਹੈਗੀ। ਇਹ ਹੁਣ ਕਿਹੜਾ ਸੋ ਸੂ ਝੋਟੀ?
ਇਹ ਦੂਜਾ ਸੂਆ ਜੀ, ਪਹਿਲੇ ਸੂਏ ਦਾ ਇਹ ਹੈ ਜੀ।
ਇਹ ਪਹਿਲੇ ਸੂਏ ਦਾ ਬੱਚਾ ਹੈਗਾ। ਤੇ ਪਹਿਲੇ ਸੂਏ ਨੇ ਦੁੱਧ ਕਿੰਨਾ ਪਾਇਆ ਮੱਝ ਨੇ?
ਇਹਨੇ ਪਾਇਆ ਚੌਦਾਂ ਲੀਟਰ ਜੀ।
ਚੌਦਾਂ ਲੀਟਰ।
ਹਾਂਜੀ, ਦੂਜੇ ਸੂਣ ਵਾਲੀ ਇਹ ਪੰਦਰਾਂ ਵੀਹ ਕੁ ਦਿਨ ਰਹਿ ਗਏ, ਮਹੀਨਾ ਇੱਕ ਮਹੀਨਾ ਰਹਿ ਗਿਆ ਇਹਦੇ।
ਠੀਕ ਆ। ਹੁਣ ਦੂਜੇ ਸੂਏ ਵਾਸਤੇ ਗੱਭਣ, ਇੱਕ ਮਹੀਨਾ ਰਹਿ ਗਿਆ।
ਹਾਂਜੀ,
ਠੀਕ ਹੈ। ਤੇ ਬਾਈ ਕੱਟੇ ਦੀ ਸਾਂਭ ਸੰਭਾਲ ਦੇਖ ਸਕਦੇ ਬਾਈ ਦੇ, ਜਿਹੜਾ ਪੂਰਾ ਮਤਲਬ ਥੋੜੇ ਪਸ਼ੂ ਆ ਬਾਈ ਕੋਲ ਲਗਭਗ, ਜਿਵੇਂ ਮੰਨ ਕੇ ਚਲੋ ਇੱਕ ਇੱਧਰ ਇਹ ਵੱਡੀ ਮੱਝ, ਇਸ ਝੋਟੀ ਦੀ ਮਾਂ ਇੱਕ ਹੋਰ ਦੀ ਹੈ ਇਹ?
ਨਹੀਂ ਨਹੀਂ ਨਹੀਂ, ਇਹਦੀ ਮਾਂ ਤਾਂ ਉਹ ਸੀ।
ਆ ਇਹ ਤਾਂ ਹੋਰ ਹੈਗੀ। ਠੀਕ ਆ, ਠੀਕ ਆ। ਤੇ ਆ ਕੱਟੀ ਕਿਹੜੇ ਸੀਮਨ ਦੀ ਪਤਾ ਕੁਛ ਆ?
ਇਹ ਤਾਂ ਕੱਟੀ ਮੋਹਰਾ ਇਹਦੀ ਚੇਤਨ ਦੀ ਹੈ, ਇਹ ਵੀ ਇਹ ਵੀ ਮੋਹਰਾ ਨਸਲ ਦੀ ਹੈ ਜੀ।
ਅੱਛਾ, ਇਹ ਵੀ ਚੇਤਨ ਦੀ ਆ। ਠੀਕ ਆ, ਠੀਕ ਆ।
ਹਾਂਜੀ,
ਜਿਹੜੀ ਆਹ ਮੱਝ ਆ ਬਈ ਆਪਣਾ, ਇਹ ਦੁੱਧ ਕਿੰਨਾ ਕੱਢਦੀ ਆ?
ਇਹ ਸਤਾਰਾਂ ਲੀਟਰ ਕੱਢਦੀ ਹੈ ਜੀ।
ਹੂੰ, ਮੱਝ ਚੰਗੀ ਤੇਰੀ ਨਾ, ਬਹੁਤ ਦੁੱਧ ਵਾਲੀ ਆ।
ਹਾਂ, ਇਹ ਬਸ ਸੇਲ ਨਹੀਂ ਕਰਨੀ ਆਪਾਂ।
ਬਾਕੀ ਢਾਂਚਾ ਤਾਂ ਮੱਝ ਚੰਗਾ ਗਾ। ਨਹੀਂ, ਇਹ ਸੇਲ ਦਾ ਵੈਸੇ ਦਿਖਾਉਣਾ ਆਪਾਂ ਤੁਹਾਡੇ ਸ਼ੌਂਕ ਨਾਲ ਵੀ ਬਾਈ ਦੀ ਤੁਹਾਡੀ ਮਿਹਨਤ ਦਿਖਾਉਣੀ ਹੈ ਭਰਾਵਾਂ ਨੂੰ। ਤੇ ਇਹ ਝੋਟੀ ਦੇਖ ਸਕਦੇ ਹੋ।
ਹਾਂਜੀ,
ਆਹ ਜਿਹੜਾ ਕੱਟਾ ਬਾਈ ਨੇ ਸੇਲ ਕਰਨਾ ਹੈਗਾ। ਬਾਈ ਤੋਰ ਕੇ ਦਿਖਾਓ ਕੱਟਾ, ਡਰਦਾ ਤਾਂ ਨਹੀਂ ਬਾਹਲਾ? ਹਲਕਾ ਹੀ ਤੋਰ ਲਿਓ, ਚਲੋ ਕੋਈ ਨਹੀਂ। ਤੇ ਬਾਕੀ ਸਾਹ ਸਾਫ ਹੁੰਦੇ ਸਿੰਗ ਬਿਲਕੁਲ ਨਾਲ ਦੀ ਨਾਲ ਜਿਹੜਾ ਕੁੰਡਾ ਮੋੜਦਾ ਆਉਂਦਾ। ਬਾਕੀ ਪਿੱਛੇ ਤੋਂ ਬਣਤਰ ਕੱਟਾ ਹੀ ਬਹੁਤ ਸਾਫ ਸੁਥਰੀ ਹੈ ਨਾ।
ਡਰੂਗਾ ਇਹ।
ਚਲ ਕੋਈ ਮਾੜਾ ਹਲਕਾ ਹੀ ਤੋਰ ਲਓ ਕਰਾਂ, ਆਪਾਂ ਪਿੱਛੇ ਹਟ ਜੂਗਾ, ਕੋਈ ਗੱਲ ਨਹੀਂ। ਇੱਥੋਂ ਚੈੱਕ ਕਰ ਸਕਦੇ ਹੋ ਕੱਟੇ ਨੂੰ। ਚੱਲ ਪੁੱਤ ਓਏ। ਲਓ ਜੀ, ਇੱਥੋਂ ਦੇਖ ਸਕਦੇ ਹੋਗੇ। ਇੱਕ ਸਾਲ ਦੀ ਉਮਰ ਹੈ ਹੈ ਚੁੰਗ ਨੂੰ ਫੇਰ ਪਤਾ ਨਾ। ਠੀਕ ਆ, ਬੰਦ ਹੋ ਬਾਈ,
ਠੀਕ ਹੈ।
ਬੰਨ ਕੇ ਤੁਹਾਨੂੰ ਦੁਬਾਰਾ ਦਿਖਾ ਦੇਣਾ ਕੱਟਾ ਕੋਲ ਹੋ ਕੇ। ਲੈ ਇੱਥੋਂ ਤੁਹਾਨੂੰ ਮੈਂ ਨੇੜੇ ਹੋ ਕੇ ਦੁਬਾਰਾ ਬੰਨ ਕੇ ਦਿਖਾ ਦੇਣਾ ਕੱਟਾ।
ਮੁੱਲ ਇਹਦਾ ਬਾਈ ਸੱਠ ਹਜ਼ਾਰ,
ਮੁੱਲ ਸੱਠ ਹਜ਼ਾਰ। ਤੇ ਬਾਈ ਆਪਾਂ ਸੱਠ ਹਜ਼ਾਰ ਦੀ ਡਿਮਾਂਡ ਕੀਤੀ, ਇਹਦਾ ਹੀ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜੂ ਜੀ ਇਹਦਾ।
ਚਲੋ ਕਿਹੜਾ ਇੱਕ ਵਾਰੀ ਚੀਜ਼ ਦੀ ਡਿਮਾਂਡ ਕੀਤੀ ਹੈ ਨਾ। ਤੇ ਇਧਰ ਸਾਈਡ ਦੁਬਾਰਾ ਤੁਹਾਨੂੰ ਬੈਕ ਸਾਈਡ ਕੱਟੇ ਦੀ ਬਣਤਰ ਦਿਖਾ ਦੇਣਾ।
ਹਾਂਜੀ ਹਾਂਜੀ,
ਬਹੁਤ ਚੰਗਾ ਸਾਹਿਬ ਹੈਗਾ। ਤੇ ਹਾਲਾਂਕਿ ਮਾਂ ਵੀ ਕੋਲੇ ਖੜੀ ਬਿਲਕੁਲ ਚੰਗੀ ਹੈ ਪੂਰੀ ਨਾ, ਤੇ ਸੀਮ ਵਾਲੇ ਪੱਖ ਤੋਂ ਵੀ ਚੰਗਾ ਆ ਗਿਆ ਨਾ।
ਚਲ
ਤੇ ਬਾਕੀ ਇੱਥੋਂ ਪੁੱਠੇ ਪਾਠੇ ਤੁਹਾਨੂੰ ਬਣਤਰ ਦਿਖਾ ਦੇਣਾ। ਮਤਲਬ ਥੋੜੇ ਟਾਈਮ 'ਚ ਹੀ ਮਤਲਬ ਇਹ ਕ੍ਰੋਸ ਹੁੰਦਾ ਜਿਹੜਾ ਬੱਚਾ ਇਹ ਯੋਗ ਹੋ ਜਾਊਗਾ। ਤੇ ਬਾਕੀ ਤੁਹਾਡੀ ਸਾਂਭ ਪਿੰਡ ਬਾਈ ਦਾ ਉਗੋਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਸੰਪਰਕ ਨੰਬਰ ਇੱਕ ਵਾਰੀ ਫਿਰ ਬੋਲ ਦਿਓ।
ਪਚਾਨਵੇਂ ਜ਼ੀਰੋ ਬਾਰਾਂ ਜੀ, ਉੱਨੀ ਤਿੰਨ ਸੌ ਸੈਂਤੀ।
ਹਾਂਜੀ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਦੋ ਨਗ ਨੇ, ਜਿਹੜਾ ਪਸੰਦ ਤੁਹਾਨੂੰ ਆਊਗਾ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।